ਨਹਿਰ ਦੇ ਵਿੱਚ ਨਹਾਉਂਦਿਆਂ ਸਰਪੰਚ ਦੇ ਨਾਲ ਵੱਡੀ ਘਟਨਾ ਵਾਪਰੀ ਹੈ, ਜਿੱਥੇ ਸਰਪੰਚ ਸਮੇਤ ਤਿੰਨ ਲੋਕ ਨਹਿਰ ਦੇ ਵਿੱਚ ਨਹਾਉਂਦੇ ਸਮੇਂ ਡੁੱਬ ਗਏ ਨੇ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਦੋ ਲੋਕਾਂ ਦੀਆਂ ਲਾਸ਼ਾਂ ਵੀ ਬਰਾਮਦ ਕੀਤੀਆਂ ਗਈਆਂ ਨੇ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਤਾਂ ਮਾਮਲਾ ਬਟਾਲਾ ਤੋਂ ਸਾਹਮਣੇ ਆਇਆ ਹੈ, ਜਿੱਥੋਂ ਇਹ ਦੁਖਦਾਈ ਘਟਨਾ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਬਟਾਲਾ ਦੇ ਨੇੜੇ ਕਸਬਾ ਅਲੀਵਾਲ ਦੇ ਵਿੱਚੋਂ ਲੰਘਦੀ ਅਪਰ ਬਾਰੀ ਦੁਆਬ ਨਹਿਰ ਦੇ ਵਿੱਚ ਨਹਾਉਂਦਿਆਂ ਚਾਰ ਵਿਅਕਤੀ ਰੁੜ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਨੂੰ ਤਾਂ ਸਥਾਨਕ ਲੋਕਾਂ ਨੇ ਮੌਕੇ ਤੇ ਹੀ ਬਚਾ ਲਿਆ ਸੀ, ਪਰ ਇਸ ਘਟਨਾ ਦੇ ਵਿੱਚ ਤਿੰਨ ਵਿਅਕਤੀ ਰੁੜ ਗਏ ਨੇ ਅਤੇ ਉਹਨਾਂ ਨੂੰ ਲੱਭਣ ਦੇ ਲਈ ਲੋਕਾਂ ਦੇ ਵੱਲੋਂ ਲਗਾਤਾਰ ਜਦੋਜਹਿਦ ਕੀਤੀ ਜਾ ਰਹੀ ਹੈ। ਉੱਥੇ ਹੀ ਇਸ ਡੁੱਬਣ ਵਾਲੇ ਤਿੰਨਾਂ ਵਿਅਕਤੀਆਂ ਦੇ ਵਿੱਚ ਪਿੰਡ ਅ, ਭਰਥਵਾਲ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਜੋ ਇਹ ਤਿੰਨ ਵਿਅਕਤੀ ਨੇ ਅ, ਜੋ ਡੁੱਬੇ ਨੇ, ਉਹ ਅ, ਪਿੰਡ ਭਰਥਵਾਲ ਦੇ ਦੱਸੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਮੌਜੂਦਾ ਸਰਪੰਚ ਦੱਸਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਮੌਜੂਦਾ ਸਰਪੰਚ ਰਣਬੀਰ ਸਿੰਘ ਅਤੇ ਬਾਕੀ ਦੋ ਉਸਦੇ ਸਾਥੀ ਦੋਸਤ ਮੱਖਣ ਸਿੰਘ ਅਤੇ ਕਰਤਾਰ ਸਿੰਘ ਦੱਸੇ ਜਾ ਰਹੇ ਨੇ। ਜਾਣਕਾਰੀ ਮੁਤਾਬਕ ਸ਼ਾਮ ਦੇ ਸਮੇਂ ਇਹ ਘਟਨਾ ਵਾਪਰਦੀ ਹੈ ਤਾਂ ਲਗਾਤਾਰ ਬਚਾਉਣ ਦੀਆਂ ਕੋਸ਼ਿਸ਼ਾਂ ਜੋ ਨੇ ਕੀਤੀਆਂ ਜਾ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਜਦੋਂ ਪਾਣੀ ਬੰਦ ਕਰਵਾ ਕੇ ਗੋਤਾਖੋਰਾਂ ਦੇ ਵੱਲੋਂ ਇਹਨਾਂ ਦੀ ਭਾਲ ਸ਼ੁਰੂ ਕੀਤੀ ਤਾਂ ਦੋ ਵਿਅਕਤੀ ਮੱਖਣ ਸਿੰਘ ਅਤੇ ਕਰਤਾਰ ਸਿੰਘ ਦੀਆਂ ਲਾਸ਼ਾਂ ਬਰਾਮਦ ਹੋਈਆਂ। ਇਹ ਜਾਣਕਾਰੀ ਇਸ ਜਾਣਕਾਰੀ ਅ, ਬਾਰੇ ਜਾਣਦੇ ਹੀ ਅ, ਪੁਲਿਸ ਥਾਣਾ ਇੰਚਾਰਜ ਸੁਖਵਿੰਦਰ ਸਿੰਘ ਨੇ ਦੱਸਿਆ ਹੈ ਕਿ ਤੀਸਰੇ ਸਰਪੰਚ ਰਨ ਰਣਬੀਰ ਸਿੰਘ ਦੀ ਹਲੇ ਵੀ ਭਾਲ ਜੋ ਹੈ ਕੀਤੀ ਜਾ ਰਹੀ ਹੈ। ਉਧਰ ਇਸ ਘਟਨਾ ਨੂੰ ਲੈ ਕੇ ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਛਾਈ ਹੋਈ ਹੈ ਅਤੇ ਮ੍ਰਿਤਕਾਂ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਚੁੱਕਿਆ ਹੈ। ਤਾਂ ਮੌਜੂਦਾ ਸਰਪੰਚ ਹਲੇ ਵੀ ਲਾਪਤਾ ਦੱਸਿਆ ਜਾ ਰਿਹਾ, ਜਦਕਿ ਉਸਦੇ ਦੋ ਸਾਥੀ ਜੋ ਨੇ ਉਹਨਾਂ ਦੀਆਂ ਲਾਸ਼ਾਂ ਗੋਤਾਖੋਰਾਂ ਦੇ ਵੱਲੋਂ ਬਰਾਮਦ ਕਰ ਲਈਆਂ ਗਈਆਂ ਨੇ। ਤਾਂ ਲਗਾਤਾਰ ਸਰਚ ਅਭਿਆਨ ਚਲਾਇਆ ਜਾ ਰਿਹਾ, ਲਗਾਤਾਰ ਲਾਸ਼ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਜੋ ਨੇ ਕੀਤੀਆਂ ਜਾ ਰਹੀਆਂ ਨੇ। ਗੋਤਾਖੋਰ ਲਗਾਤਾਰ ਇਸ ਸਰਪੰਚ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਕਰਦੇ ਹੋਏ ਨਜ਼ਰ ਆ ਰਹੇ ਨੇ। ਪਰਿਵਾਰਕ ਮੈਂਬਰ ਰੋ ਰੋ ਕੇ ਬੇਹਾਲ ਹੋ ਚੁੱਕੇ ਨੇ। ਤਾਂ ਨਹਿਰ ਦੇ ਵਿੱਚ ਨਹਾਉਣ ਗਏ ਸੀ ਸਰਪੰਚ ਅਤੇ ਉਸਦੇ ਦੋ ਮਿੱਤਰ, ਜੋ ਕਿ ਨਹਿਰ ਦੇ ਵਿੱਚ ਹੀ ਰੁੜ ਗਏ। ਦ- ਹਾਲਾਂਕਿ ਸਰਪੰਚ ਦੇ ਮਿੱਤਰਾਂ ਦੀਆਂ ਲਾਸ਼ਾਂ ਜ਼ਰੂਰ ਮਿਲ ਗਈਆਂ ਨੇ, ਪਰ ਹਜੇ ਵੀ ਸਰਪੰਚ ਲਾਪਤਾ ਦੱਸਿਆ ਜਾ ਰਿਹਾ। ਹਲੇ ਉਸ ਦੀ ਲਾਸ਼ ਜੋ ਹੈ ਨਹੀਂ ਮਿਲੀ, ਨਾ ਹੀ ਉਸ ਦਾ ਕੁਝ ਅਤਾ ਪਤਾ ਹੈ। ਤਾਂ ਜੇਕਰ ਅ, ਤੁਹਾਡੇ ਵੀ ਦੋਸਤ ਮਿੱਤਰ ਜਾਂ ਤੁਸੀਂ ਨਹਿਰ ਦੇ ਵਿੱਚ ਨਹਾਉਣ ਜਾਣ ਦਾ ਕਦੇ ਪਲਾਨ ਬਣਾਉਂਦੇ ਹੋ, ਸੋਚ ਵਿਚਾਰ ਕਰਦੇ ਹੋ, ਤਾਂ ਜ਼ਰਾ ਸਾਵਧਾਨ ਹੋ ਜਾਓ, ਕਿਉਂਕਿ ਕੋਈ ਪਤਾ ਨਹੀਂ ਕਿਸ ਵਕਤ ਕਿਹੜਾ ਭਾਣਾ ਵਾਪਰ ਜਾਵੇ।